ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਮੇਰੀ ਕੁੜੀ ਦਾ ਇਹ ਪਹਿਲਾ ਬੱਚਾ ਆ ਤੇ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਆਪਣੀ ਕੁੜੀ ਦੇ ਹੁੰਦਿਆਂ ਬਹੂ ਦਾ ਵੀ ਖਿਆਲ ਰੱਖ ਪਾਓਗੇ, ਇਸ ਲਈ ਮੈਂ ਨਾਲ ਲੈ ਕੇ ਜਾ ਰਹੀ ਹਾਂ। ਨਹੀਂ ਨਹੀਂ, ਰੁਕੋ ਤਾਂ ਸਹੀ ਭੈਣ ਜੀ, ਤੁਸੀਂ ਕਿਵੇਂ ਲੈ ਕੇ ਚਲੇ ਜਾਓਗੇ ਮੇਰੀ ਬਹੂ ਨੂੰ? ਤੇ ਮੈਂ ਕਦੋਂ ਖਿਆਲ ਨਹੀਂ ਰੱਖਿਆ? ਤੁਸੀਂ ਅਮਨ ਕੋਲੋਂ ਪੁੱਛ ਲਓ। ਨਹੀਂ, ਮੈਂ ਅਮਨ ਕੋਲੋਂ ਕੁਝ ਨਹੀਂ ਪੁੱਛਣਾ ਭੈਣ ਜੀ, ਅਮਨ ਨੇ ਤਾਂ ਮੈਨੂੰ ਪਹਿਲਾਂ ਹੀ ਸਭ ਕੁਝ ਦੱਸ ਦਿੱਤਾ ਆ, ਇਸ ਲਈ ਮੈਂ ਇਹਨੂੰ ਲੈਣ ਆਈ ਆ। ਜਦੋਂ ਪਹਿਲਾਂ ਹੀ ਤੁਹਾਡੇ ਘਰ ਤੁਹਾਡੀ ਬਹੂ ਗਰਭਵਤੀ ਸੀ, ਉੱਤੋਂ ਆਪਣੀ ਗਰਭਵਤੀ ਕੁੜੀ ਨੂੰ ਕਿਉਂ ਬੁਲਾ ਲਿਆ? ਕਿਹਦੇ ਭਰੋਸੇ? ਬਹੂ ਦੇ ਭਰੋਸੇ, ਜੋ ਪਹਿਲਾਂ ਹੀ ਖੁਦ ਤਕਲੀਫ ਵਿੱਚ ਆ। ਜੇ ਤੁਹਾਡੀ ਕੁੜੀ ਨੂੰ ਸਹੁਰੇ ਕੋਈ ਦਿੱਕਤ ਹੋ ਰਹੀ ਆ ਤਾਂ ਮੇਰੀ ਕੁੜੀ ਨੂੰ ਵੀ ਤਾਂ ਸਹੁਰੇ ਦਿੱਕਤ ਹੋਵੇਗੀ ਨਾ। ਜਦੋਂ ਤੁਹਾਡੀ ਕੁੜੀ ਸਹੁਰੇ ਨਹੀਂ ਰਹਿ ਸਕਦੀ ਇਹੋ ਜਿਹੇ ਟਾਈਮ ਵਿੱਚ, ਤਾਂ ਭਲਾ ਮੇਰੀ ਕੁੜੀ ਕਿਵੇਂ ਰਹਿ ਸਕਦੀ ਆ? ਜਿੰਨੀ ਤਕਲੀਫ ਸਹਿ ਕੇ ਤੁਸੀਂ ਆਪਣੀ ਬੇਟੀ ਨੂੰ ਪੈਦਾ ਕੀਤਾ ਆ, ਓਨੀ ਹੀ ਤਕਲੀਫ ਸਹਿ ਕੇ ਮੈਂ ਵੀ ਆਪਣੀ ਕੁੜੀ ਨੂੰ ਪੈਦਾ ਕੀਤਾ ਆ। ਤੇ ਇਹ ਕੀ ਹਾਲ ਬਣਾ ਦਿੱਤਾ ਆ ਤੁਸੀਂ ਮੇਰੀ ਕੁੜੀ ਦਾ? ਮੈਂ ਕਿੰਨਾ ਕੁਝ ਹਰ ਮਹੀਨੇ ਉਹਨੂੰ ਭੇਜਦੀ ਰਹੀ, ਫਲ ਫਰੂਟ, ਡਰਾਈ ਫਰੂਟ, ਗਿਰੀਆਂ ਬਦਾਮ ਦੇ ਲੱਡੂ ਬਣਾ ਕੇ ਮੈਂ ਆਪਣੇ ਹੱਥਾਂ ਨਾਲ ਭੇਜਿਆ ਸੀ ਤਾਂ ਕਿ ਮੇਰੀ ਕੁੜੀ ਖਾ ਲਵੇ ਤੇ ਉਹਦੇ ਅੰਦਰ ਥੋੜੀ ਜਿਹੀ ਤਾਕਤ ਆ ਜਾਊਗੀ। ਪਰ ਇੱਥੇ ਤਾਂ ਵੇਖਣ ਤੋਂ ਹੀ ਪਤਾ ਲੱਗ ਰਿਹਾ ਆ ਕਿ ਸਾਰਾ ਕੁਝ ਕਿੱਥੇ ਚਲਾ ਗਿਆ। ਉਹਦੀ ਸਿਹਤ ਵੇਖ ਕੇ ਸਾਰਾ ਕੁਝ ਪਤਾ ਲੱਗ ਰਿਹਾ ਆ। ਇਹਦੇ ਤੋਂ ਤਾਂ ਚੰਗੀ ਸਿਹਤ ਉਹਦੀ ਦਾਲ ਰੋਟੀ ਖਾ ਕੇ ਸੀ। ਕੀ ਹਾਲਤ ਬਣਾ ਦਿੱਤੀ ਤੁਸੀਂ ਐ? ਅਮਨ ਦੀ ਸੱਸ ਅਮਨ ਦੀ ਮੰਮੀ ਦਾ ਗੁੱਸਾ ਵੇਖ ਕੇ ਸ਼ਾਂਤ ਰਹੀ। ਉਹਦੇ ਕੋਲੋਂ ਕੁਝ ਨਹੀਂ ਬੋਲਿਆ ਜਾ ਰਿਹਾ ਸੀ। ਅਸਲ ਵਿੱਚ ਨਿੰਦਰ ਕੌਰ ਦੀ ਬਹੂ ਅਮਨ 5 ਮਹੀਨਿਆਂ ਦੀ ਗਰਭਵਤੀ ਸੀ। ਉਹਨੂੰ ਉਲਟੀਆਂ ਬਹੁਤ ਆਉਂਦੀਆਂ ਸੀ, ਜਿਹਦੀ ਵਜ੍ਹਾ ਨਾਲ ਉਹ ਕੁਝ ਵੀ ਖਾ ਪੀ ਨਹੀਂ ਸਕਦੀ ਸੀ। ਇਸੇ ਵਿੱਚ ਨਿੰਦਰ ਕੌਰ ਦੀ ਕੁੜੀ ਵੀ ਗਰਭਵਤੀ ਹੋ ਗਈ। ਉਹ 2 ਮਹੀਨਿਆਂ ਦੀ ਪ੍ਰੈਗਨੈਂਟ ਸੀ। ਇਹਨਾਂ 2 ਮਹੀਨਿਆਂ ਵਿੱਚ ਅਨੂ ਵਾਰ-ਵਾਰ ਆਪਣੀ ਮੰਮੀ ਨੂੰ ਫੋਨ ਕਰਕੇ ਕਹਿੰਦੀ ਕਿ ਮਾਂ, ਮੈਨੂੰ ਆਪਣੇ ਕੋਲ ਲੈ ਜਾਓ, ਮੈਂ ਇੱਥੇ ਨਹੀਂ ਰਹਿਣਾ। ਇੱਕ ਤਾਂ ਮੇਰੀ ਸਿਹਤ ਠੀਕ ਨਹੀਂ ਰਹਿੰਦੀ, ਉੱਤੋਂ ਕੰਮ ਵੀ ਕਰਨਾ ਪੈਂਦਾ ਆ, ਮੇਰੇ ਵੱਸ ਦੀ ਗੱਲ ਨਹੀਂ ਆ। ਕੰਮ ਕਰਨਾ, ਖਾਣਾ ਪੀਣਾ ਕੁਝ ਨਹੀਂ ਹੋ ਪਾਉਂਦਾ ਮੇਰੇ ਕੋਲੋਂ। ਸਾਰਾ ਦਿਨ ਕੰਮ ਦੇ ਚੱਕਰ ਵਿੱਚ ਮੇਰੀ ਹਾਲਤ ਖਰਾਬ ਹੋ ਜਾਂਦੀ ਆ, ਮੈਨੂੰ ਬਹੁਤ ਤਕਲੀਫ ਹੁੰਦੀ ਆ। ਮਾਂ, ਇਹੋ ਜਿਹੀ ਹਾਲਤ ਵਿੱਚ ਮੈਂ ਘਰ ਨਹੀਂ ਸਾਂਭ ਸਕਦੀ। ਧੀ ਦੀ ਤਕਲੀਫ ਸੁਣ ਕੇ ਨਿੰਦਰ ਕੌਰ ਨੇ ਅਗਲੇ ਦਿਨ ਹੀ ਆਪਣੇ ਮੁੰਡੇ ਨੂੰ ਭੇਜ ਕੇ ਅਨੂ ਨੂੰ ਆਪਣੇ ਘਰ ਬੁਲਾ ਲਿਆ। ਹੁਣ ਅਨੂ ਇੱਥੇ ਆ ਕੇ ਪੂਰੀ ਤਰ੍ਹਾਂ ਖੁਸ਼ ਸੀ। ਸਾਰਾ ਦਿਨ ਆਰਾਮ ਕਰਦੀ ਰਹਿੰਦੀ, ਜੋ ਦਿਲ ਕਰਦਾ ਖਾਣ ਲਈ ਉਹ ਤੁਰੰਤ ਹੀ ਮੰਗ ਲੈਂਦੀ ਤੇ ਉਹਨੂੰ ਮਿਲ ਵੀ ਜਾਂਦਾ। ਕਹਿੰਦੇ ਆ ਨਾ ਕਿ ਜੇ ਮਾਂ ਦਾ ਕੁਝ ਖਾਣ ਦਾ ਮਨ ਹੋਵੇ ਤਾਂ ਉਹਨੂੰ ਤੁਰੰਤ ਖਵਾ ਦੇਣਾ ਚਾਹੀਦਾ ਆ, ਨਹੀਂ ਤਾਂ ਬੱਚੇ ਦੀ ਭੁੱਖ ਨਹੀਂ ਮਿਟਦੀ। ਇਸੇ ਲਈ ਪੇਕੇ ਆਉਂਦਿਆਂ ਹੀ ਅਨੂ ਦੀਆਂ ਫਰਮਾਇਸ਼ਾਂ ਸ਼ੁਰੂ ਹੋ ਗਈਆਂ ਸੀ। ਉਹਨੂੰ ਰੋਜ਼ ਕੁਝ ਨਾ ਕੁਝ ਨਵਾਂ-ਨਵਾਂ ਖਾਣ ਨੂੰ ਚਾਹੀਦਾ ਸੀ ਤੇ ਬਣਾਉਣ ਵਾਲੀ ਅਮਨ।
ਜਿਹੜੀ ਖੁਦ 5 ਮਹੀਨਿਆਂ ਦੀ ਪ੍ਰੈਗਨੈਂਟ ਸੀ। ਪਰ ਨਿੰਦਰ ਕੌਰ ਨੂੰ ਅਮਨ ਦੀ ਤਕਲੀਫ ਦਿਖਾਈ ਨਹੀਂ ਦਿੰਦੀ ਸੀ, ਕਿਉਂਕਿ ਉਹਦੀ ਨਜ਼ਰ ਵਿੱਚ ਉਹ ਬਹੂ ਸੀ, ਉਹਨੇ ਤਾਂ ਘਰ ਦਾ ਕੰਮ ਕਰਨਾ ਹੀ ਸੀ ਤੇ ਵੈਸੇ ਵੀ ਅਮਨ ਆਪਣੀ ਤਕਲੀਫ ਜ਼ਿਆਦਾ ਕਿਸੇ ਨੂੰ ਨਹੀਂ ਦੱਸਦੀ ਸੀ, ਕਿਉਂਕਿ ਇੱਕ ਦੋ ਵਾਰ ਜਦੋਂ ਅਮਨ ਨੇ ਆਪਣੀ ਤਕਲੀਫ ਬਾਰੇ ਆਪਣੀ ਸੱਸ ਨੂੰ ਦੱਸਣਾ ਚਾਹਿਆ ਤਾਂ ਉਹਦੀ ਸੱਸ ਨੇ ਇਹ ਕਹਿੰਦੇ ਹੋਏ ਗੱਲ ਨੂੰ ਟਾਲ ਦਿੱਤਾ ਕਿ ਜੇ ਇਹ ਰੋਜ਼-ਰੋਜ਼ ਛੋਟੇ-ਮੋਟੇ ਦਰਦ ਲੈ ਕੇ ਬਹਿ ਜਾਏਂਗੀ ਤਾਂ ਘਰ ਦਾ ਕੰਮ ਕਿਵੇਂ ਚੱਲੂਗਾ, ਥੋੜਾ ਬਹੁਤਾ ਬਰਦਾਸ਼ਤ ਕਰਨਾ ਹੀ ਪਵੇਗਾ। ਉਸ ਤੋਂ ਬਾਅਦ ਅਮਨ ਨੇ ਆਪਣੀ ਸੱਸ ਨੂੰ ਕੁਝ ਦੱਸਣਾ ਹੀ ਛੱਡ ਦਿੱਤਾ। ਇੱਕ ਵਾਰ ਅਮਨ ਦਾ ਦਿਲ ਕੁਝ ਖੱਟਾ ਜਿਹਾ ਖਾਣ ਨੂੰ ਕਰ ਰਿਹਾ ਸੀ ਤਾਂ ਉਹਨੇ ਆਪਣੀ ਸੱਸ ਨੂੰ ਕਿਹਾ, ਮੰਮੀ ਜੀ, ਮੇਰਾ ਕੁਝ ਚਟਪਟਾ ਜਿਹਾ ਖਾਣ ਨੂੰ ਦਿਲ ਕਰ ਰਿਹਾ ਆ। ਤਾਂ ਉਹਦੀ ਸੱਸ ਨੇ ਕਿਹਾ, ਹਾਂ ਤਾਂ ਬਹੂ ਖਾ ਲੈ, ਤੈਨੂੰ ਮਨਾ ਕਿਹਨੇ ਕੀਤਾ ਆ? ਤੂੰ ਦੱਸ ਦੇ ਕਿਹੜਾ ਕਿਹੜਾ ਸਮਾਨ ਚਾਹੀਦਾ ਆ, ਮੈਂ ਦੇ ਦੇਨੀ ਆ, ਬਣਾ ਲੈ ਤੇ ਖਾ ਲੈ, ਜਾਂ ਆਪਣੀ ਮੰਮੀ ਨੂੰ ਕਹਿ ਦੇ। ਤੇਰੀ ਮਾਂ ਕਿਹੋ ਜਿਹੀ ਆ, ਜਦੋਂ ਧੀ ਗਰਭਵਤੀ ਹੁੰਦੀ ਆ ਤਾਂ ਪੇਕੇ ਤੋਂ ਕਿੰਨਾ ਸਮਾਨ ਆਉਂਦਾ ਆ ਕੁੜੀ ਲਈ ਖਾਣ ਲਈ, ਤੇ ਤੇਰੀ ਮਾਂ ਨੇ ਤਾਂ ਅਜੇ ਤੱਕ ਕੁਝ ਨਹੀਂ ਭੇਜਿਆ। ਤੇਰਾ ਜੋ ਦਿਲ ਕਰਦਾ ਆ ਭਾਈ, ਤੂੰ ਖੁਦ ਹੀ ਮੰਗਾ ਲਿਆ ਕਰ ਆਪਣੀ ਮਾਂ ਕੋਲੋਂ, ਉਹਨੂੰ ਫੋਨ ਕਰਕੇ ਦੱਸ ਦਿਆ ਕਰ ਕਿ ਮੰਮੀ ਮੇਰਾ ਇਹ ਖਾਣ ਨੂੰ ਮਨ ਕਰ ਰਿਹਾ ਆ, ਆਪੇ ਭੇਜ ਦਊਗੀ ਬਣਾ ਬਣਾ ਕੇ। ਭਾਈ ਇਹੋ ਜਿਹੀ ਹਾਲਤ ਵਿੱਚ ਤਾਂ ਮਾਂ ਦਾ ਹੀ ਫਰਜ਼ ਹੁੰਦਾ ਆ ਨਾ, ਪਤਾ ਨਹੀਂ ਤੇਰੀ ਮਾਂ ਕਿਵੇਂ ਦੀ ਆ। ਜਦੋਂ ਹਰ ਛੋਟੀ ਛੋਟੀ ਚੀਜ਼ ਤੇ ਨਿੰਦਰ ਕੌਰ ਅਮਨ ਦੀ ਮਾਂ ਤੇ ਜਾਣ ਲੱਗੀ ਤਾਂ ਅਮਨ ਨੇ ਉਹਨੂੰ ਕੁਝ ਕਹਿਣਾ ਹੀ ਛੱਡ ਦਿੱਤਾ ਤੇ ਇਸ ਲਈ ਹੁਣ ਉਹ ਆਪਣੀ ਹਰ ਦਿੱਕਤ ਪਰੇਸ਼ਾਨੀ ਆਪਣੀ ਮਾਂ ਨੂੰ ਹੀ ਦੱਸਦੀ। ਅਮਨ ਦੀ ਮਾਂ ਆਪਣੀ ਕੁੜੀ ਦੀ ਹਰ ਫਰਮਾਇਸ਼ ਪੂਰੀ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਦੀ। ਜਿਵੇਂ ਹੀ ਅਮਨ ਆਪਣੀ ਮੰਮੀ ਨੂੰ ਕਹਿੰਦੀ ਕਿ ਮੰਮੀ ਮੇਰਾ ਕੁਝ ਖਾਣ ਨੂੰ ਦਿਲ ਕਰ ਰਿਹਾ ਆ, ਤਾਂ ਉਹਦੀ ਮਾਂ ਅਗਲੇ ਹੀ ਦਿਨ ਬਣਾ ਕੇ ਉਹਦੇ ਭਰਾ ਦੇ ਹੱਥ ਭੇਜ ਦਿੰਦੀ ਤੇ ਨਾਲ-ਨਾਲ ਇਹ ਵੀ ਕਹਿ ਦਿੰਦੀ, ਪੁੱਤ ਤੇਰਾ ਜਦੋਂ ਵੀ ਜੋ ਵੀ ਦਿਲ ਕਰੇ ਖਾਣ ਨੂੰ ਮੈਨੂੰ ਦੱਸ ਦਿਆ ਕਰ, ਅੱਧੇ ਘੰਟੇ ਦਾ ਰਸਤਾ ਆ, ਮੈਂ ਤੇਰੇ ਭਰਾ ਹੱਥ ਭੇਜ ਦਿਆ ਕਰੂੰਗੀ। ਅਮਨ ਦੀ ਮੰਮੀ ਹਰ ਹਫ਼ਤੇ ਆਪਣੀ ਕੁੜੀ ਲਈ ਡਰਾਈ ਫਰੂਟ, ਫਲ ਅਤੇ ਆਪਣੇ ਹੱਥਾਂ ਨਾਲ ਬਣਾਏ ਹੋਏ ਲੱਡੂ ਤੇ ਜੋ ਜੋ ਅਮਨ ਦੀ ਇੱਛਾ ਹੁੰਦੀ ਸਭ ਕੁਝ ਭੇਜਦੀ ਸੀ। ਪਰ ਇੱਥੇ ਤਾਂ ਜਿਵੇਂ ਹੀ ਭਰਾ ਸਾਰਾ ਸਮਾਨ ਲੈ ਕੇ ਆਉਂਦਾ, ਨਿੰਦਰ ਕੌਰ ਤੁਰੰਤ ਅਮਨ ਦੇ ਕਮਰੇ ਵਿੱਚ ਪਹੁੰਚ ਜਾਂਦੀ ਤੇ ਸਾਰੇ ਸਮਾਨ ਨੂੰ ਖੋਲ-ਖੋਲ ਕੇ ਵੇਖਣ ਲੱਗਦੀ। ਉਹਦੇ ਚਿਹਰੇ ਦੀ ਖੁਸ਼ੀ ਕੁਝ ਜ਼ਿਆਦਾ ਹੀ ਵੱਧ ਜਾਂਦੀ ਸੀ। ਬੈਗ ਖੋਲ੍ਹਦੇ ਹੋਏ ਉਹ ਇਹ ਕਹਿੰਦੀ, ਬਹੂ ਬੈਗ ਤਾਂ ਬੜਾ ਭਾਰਾ ਆ, ਵੇਖ ਤਾਂ ਤੇਰੀ ਮਾਂ ਨੇ ਕੀ ਕੀ ਭੇਜਿਆ ਆ। ਸਾਰਾ ਸਮਾਨ ਵੇਖਣ ਦੇ ਬਾਅਦ ਨਿੰਦਰ ਕੌਰ ਤੁਰੰਤ ਹੀ ਸਾਰੇ ਸਮਾਨ ਵਿੱਚੋਂ ਸਾਰੀਆਂ ਚੀਜ਼ਾਂ ਨੂੰ ਅੱਧਾ ਅੱਧਾ ਕੀ ਅੱਧੇ ਤੋਂ ਵੀ ਜ਼ਿਆਦਾ ਅਨੂ ਲਈ ਕੱਢ ਲੈਂਦੀ ਤੇ ਕਹਿ ਦਿੰਦੀ, ਬਹੂ ਤੇਰੀ ਮਾਂ ਤਾਂ ਬੜੀ ਚੰਗੀ ਆ, ਕਿੰਨੀਆਂ ਵਧੀਆ ਵਧੀਆ ਚੀਜ਼ਾਂ ਬਣਾ ਕੇ ਭੇਜਦੀ ਆ।
ਚੱਲ ਇਸੇ ਬਹਾਨੇ ਅਨੂ ਖਾ ਲਵੇਗੀ, ਨਹੀਂ ਤਾਂ ਫਿਰ ਮੈਨੂੰ ਹੀ ਬਣਾਉਣਾ ਪਊਗਾ, ਹੁਣ ਮੈਂ ਕਿੱਥੇ ਬਣਾਉਂਦੀ ਫਿਰੂੰਗੀ।" ਇਹ ਕਹਿੰਦੇ ਹੋਏ ਉਹ ਤੁਰੰਤ ਹੀ ਸਾਰੀਆਂ ਚੀਜ਼ਾਂ ਲੈ ਕੇ ਅਨੂ ਦੇ ਕਮਰੇ ਵਿੱਚ ਚਲੀ ਜਾਂਦੀ ਤੇ ਉੱਥੇ ਰੱਖ ਦਿੰਦੀ, ਤੇ ਇਵੇਂ ਉਹ ਹਰ ਵਾਰ ਕਰਦੀ ਸੀ। ਇੱਕ ਤਰ੍ਹਾਂ ਅਨੂ ਨੂੰ ਵੀ ਅਮਨ ਦੀ ਮਾਂ ਦੇ ਹੀ ਭਰੋਸੇ ਲੈ ਕੇ ਆਈ ਸੀ। ਅਮਨ ਦੀ ਮਾਂ ਜੋ ਕੁਝ ਵੀ ਬਣਾ ਕੇ ਅਮਨ ਲਈ ਭੇਜਦੀ, ਉਹਦੇ ਵਿੱਚੋਂ ਅਮਨ ਦੀ ਸੱਸ ਅੱਧਾ ਸਮਾਨ ਕੱਢ ਕੇ ਲੈ ਜਾਂਦੀ ਤੇ ਅਨੂ ਨੂੰ ਦੇ ਦਿੰਦੀ, ਪਰ ਕਦੀ ਵੀ ਆਪਣੇ ਹੱਥਾਂ ਨਾਲ ਕੁਝ ਵੀ ਬਣਾ ਕੇ ਅਮਨ ਨੂੰ ਨਹੀਂ ਦਿੱਤਾ। ਅਮਨ ਜਦੋਂ ਇਹ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਦੱਸਦੀ ਤਾਂ ਅਮਨ ਦੀ ਮਾਂ ਨੂੰ ਬਹੁਤ ਗੁੱਸਾ ਆਉਂਦਾ, ਕਿਉਂਕਿ ਨਿੰਦਰ ਕੌਰ ਦਾ ਸਾਰਾ ਧਿਆਨ ਆਪਣੀ ਕੁੜੀ ਤੇ ਹੀ ਰਹਿੰਦਾ ਸੀ। ਇੱਕ ਦਿਨ ਅਨੂ ਦਾ ਦਿਲ ਵੇਸਣ ਦੀ ਕੜ੍ਹੀ ਖਾਣ ਨੂੰ ਕੀਤਾ ਤਾਂ ਉਹਨੇ ਆਪਣੀ ਮਾਂ ਨੂੰ ਕਿਹਾ, "ਮੰਮੀ, ਮੇਰਾ ਵੇਸਣ ਦੀ ਕੜ੍ਹੀ ਖਾਣ ਨੂੰ ਬੜਾ ਦਿਲ ਕਰ ਰਿਹਾ ਆ।" ਤਾਂ ਅਮਨ ਦੀ ਸੱਸ ਨੇ ਕਿਹਾ, "ਹਾਂ ਤਾਂ ਠੀਕ ਆ ਨਾ ਪੁੱਤ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ, ਹੁਣੇ ਬਣਵਾ ਦੇਨੀ ਆ।" ਇਹ ਕਹਿੰਦੇ ਹੋਏ ਨਿੰਦਰ ਕੌਰ ਨੇ ਅਮਨ ਨੂੰ ਆਵਾਜ਼ ਦਿੱਤੀ। ਅਮਨ ਦੀ ਕਮਰ ਵਿੱਚ ਅੱਜ ਸਵੇਰ ਤੋਂ ਹੀ ਬਹੁਤ ਦਰਦ ਹੋ ਰਿਹਾ ਸੀ। ਪੂਰਾ ਦਿਨ ਉਹ ਦਰਦ ਨਾਲ ਪਰੇਸ਼ਾਨ ਹੁੰਦੀ ਰਹੀ, ਪਰ ਉਹਨੇ ਆਪਣੇ ਦਰਦ ਬਾਰੇ ਆਪਣੀ ਸੱਸ ਨੂੰ ਨਹੀਂ ਦੱਸਿਆ ਸੀ, ਕਿਉਂਕਿ ਜਦੋਂ ਵੀ ਉਹ ਆਪਣੀ ਸੱਸ ਨੂੰ ਦੱਸਦੀ ਤਾਂ ਉਹਦੀ ਸੱਸ ਇਹੋ ਕਹਿੰਦੀ ਕਿ ਇਹ ਛੋਟੀ-ਮੋਟੀ ਤਕਲੀਫ ਰੋਜ਼ ਲੱਗੀ ਰਹੂਗੀ, ਤੇ ਅੱਜ ਤਾਂ ਅਮਨ ਨੂੰ ਹਲਕਾ ਜਿਹਾ ਦਰਦ ਸੀ। ਅਮਨ ਦੀ ਸੱਸ ਨੇ ਅਮਨ ਨੂੰ ਕਿਹਾ, "ਬਹੂ, ਇੱਕ ਕੰਮ ਕਰ, ਵਧੀਆ ਜਿਹੀ ਵੇਸਣ ਦੀ ਕੜ੍ਹੀ ਬਣਾ ਦੇ, ਤੂੰ ਵੀ ਖਾ ਲਵੀਂ ਤੇ ਅਨੂ ਨੂੰ ਵੀ ਦੇ ਦੇਵੀਂ, ਉਹਦਾ ਵੀ ਦਿਲ ਕਰ ਰਿਹਾ ਆ।" "ਪਰ ਮੰਮੀ, ਅੱਜ ਮੈਨੂੰ ਸੱਚਮੁੱਚ ਬਹੁਤ ਤਕਲੀਫ ਆ, ਮੇਰੇ ਕੋਲੋਂ ਬਿਲਕੁਲ ਵੀ ਖੜ੍ਹਾ ਨਹੀਂ ਹੋਇਆ ਜਾਣਾ। ਉੱਪਰੋਂ ਵੇਸਣ ਦੀ ਕੜ੍ਹੀ ਵਿੱਚ ਲਸਣ ਪਿਆਜ਼ ਦੀ ਮਹਿਕ ਨਾਲ ਮੈਨੂੰ ਉਲਟੀਆਂ ਆ ਜਾਣਗੀਆਂ, ਮੇਰੇ ਲਈ ਬਹੁਤ ਪਰੇਸ਼ਾਨੀ ਹੋ ਜਾਵੇਗੀ। ਜਾਂ ਤਾਂ ਮੈਂ ਸਾਰੀ ਤਿਆਰੀ ਕਰ ਦੇਨੀ ਆ, ਜਾਂ ਤੁਸੀਂ ਬਣਾ ਦਿਓ, ਜਾਂ ਫਿਰ ਬਾਹਰੋਂ ਮੰਗਵਾ ਦਿਓ ਤੇ ਦੀਦੀ ਨੂੰ ਖਵਾ ਦੇਵੋ, ਮੇਰੀ ਹਿੰਮਤ ਨਹੀਂ ਆ।" ਬਸ ਇੰਨਾ ਸੁਣਦੇ ਹੀ ਅਮਨ ਦੀ ਸੱਸ ਇੱਕਦਮ ਅੱਗ ਬਬੂਲਾ ਹੋ ਗਈ। ਉਹ ਅਮਨ ਨੂੰ ਹਜ਼ਾਰ ਗੱਲਾਂ ਸੁਣਾਉਣ ਲੱਗਦੀ ਆ। ਇੱਕ ਤਾਂ ਅਮਨ ਤਕਲੀਫ ਵਿੱਚ ਸੀ, ਉੱਤੋਂ ਸੱਸ ਦੀਆਂ ਗੱਲਾਂ ਸੁਣ ਕੇ ਉਹਨੂੰ ਰੋਣਾ ਆ ਗਿਆ ਸੀ। ਪਰ ਘਰ ਦੀ ਧੀ ਦੀ ਇੰਨੀ ਸੇਵਾ ਹੋ ਰਹੀ ਸੀ, ਉਹ ਪ੍ਰੈਗਨੈਂਟ ਆ, ਬੈਠੇ ਬਿਠਾਏ ਇੱਕ ਗਲਾਸ ਪਾਣੀ ਵੀ ਨਹੀਂ ਚੁੱਕਦੀ ਸੀ। ਸਾਰਾ ਕੁਝ ਉਹਨੂੰ ਬੈੱਡ ਤੇ ਬੈਠੇ ਬਿਠਾਏ ਮਿਲ ਰਿਹਾ ਸੀ ਤੇ ਬਹੂ ਨੂੰ ਕੰਮ ਤੇ ਕੰਮ, ਉੱਤੋਂ ਰੋਜ਼-ਰੋਜ਼ ਨਵੀਆਂ-ਨਵੀਆਂ ਫਰਮਾਇਸ਼ਾਂ। ਵਿਚਾਰੀ ਖੁਦ ਤਾਂ ਆਪਣੇ ਮਨ ਦਾ ਕੁਝ ਬਣਾ ਕੇ ਖਾ ਨਹੀਂ ਪਾਉਂਦੀ ਸੀ, ਉੱਤੋਂ ਨਨਾਣ ਦੀ ਫਰਮਾਇਸ਼ ਦਾ ਕਿੱਥੇ ਬਣਾ ਸਕੂਗੀ। ਪਰ ਅਮਨ ਦੀ ਤਕਲੀਫ ਉਹਦੀ ਸੱਸ ਨੂੰ ਦਿਖਾਈ ਨਹੀਂ ਦਿੰਦੀ ਸੀ। ਅਮਨ ਦੀ ਸੱਸ ਨੇ ਇੰਨੀ ਬੁਰੀ ਤਰ੍ਹਾਂ ਬੋਲਿਆ ਕਿ ਅਮਨ ਰੋ ਪਈ ਤੇ ਆਪਣੀ ਮਾਂ ਨੂੰ ਫੋਨ ਕਰਕੇ ਉਹਨੇ ਸਾਰੀ ਗੱਲ ਦੱਸ ਦਿੱਤੀ। "ਮੰਮੀ, ਸੱਚ ਕਹਿ ਰਹੀ ਹਾਂ ਮੈਂ, ਹੁਣ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ। ਇੱਕ ਤਾਂ ਇਨਸਾਨ ਤਕਲੀਫ ਵਿੱਚ ਆ, ਉੱਤੋਂ ਇਹਨਾਂ ਦੀਆਂ ਇੱਕ ਤੋਂ ਇੱਕ ਨਵੀਆਂ ਫਰਮਾਇਸ਼ਾਂ। ਮੰਮੀ ਜੀ ਦਾ ਵਿਹਾਰ ਬਹੁਤ ਬੁਰਾ ਆ। ਮੰਮੀ, ਅੱਜ ਮੇਰੀ ਕਮਰ ਵਿੱਚ ਸਵੇਰ ਤੋਂ ਹੀ ਦਰਦ ਹੋ ਰਿਹਾ ਆ, ਪਰ ਮੰਮੀ ਜੀ ਨੂੰ ਕੋਈ ਫਰਕ ਨਹੀਂ ਪੈ ਰਿਹਾ। ਮੇਰੀ ਤਕਲੀਫ ਉਹਨਾਂ ਨੂੰ ਸਮਝ ਨਹੀਂ ਆ ਰਹੀ।
ਦਿਨ ਰਾਤ ਬਸ ਆਪਣੀ ਕੁੜੀ ਦੀ ਸੇਵਾ ਵਿੱਚ ਲੱਗੇ ਰਹਿੰਦੇ ਆ। ਮੰਮੀ, ਜੇ ਇਵੇਂ ਹੀ ਚੱਲਦਾ ਰਿਹਾ ਤਾਂ ਮੇਰੇ ਨਾਲ ਕੀ ਹੋਵੇਗਾ? ਕਿਉਂਕਿ ਮੇਰੀ ਸੱਸ ਤਾਂ ਕੁੜੀ ਦੇ ਅੱਗੇ ਮੈਨੂੰ ਪੁੱਛਦੀ ਹੀ ਨਹੀਂ ਆ। ਉਹਨਾਂ ਨੂੰ ਲੱਗਦਾ ਹੀ ਨਹੀਂ ਆ ਕਿ ਇਸ ਘਰ 'ਚ ਬਹੂ ਵੀ ਗਰਭਵਤੀ ਆ, ਉਹਨੂੰ ਵੀ ਪਰੇਸ਼ਾਨੀ ਹੋ ਸਕਦੀ ਆ। ਇਵੇਂ ਤਾਂ ਹੌਲੀ-ਹੌਲੀ ਮੇਰੀਆਂ ਪਰੇਸ਼ਾਨੀਆਂ ਹੋਰ ਵੀ ਵੱਧ ਜਾਣਗੀਆਂ। ਆਪਣੀ ਧੀ ਦੀ ਗੱਲ ਸੁਣ ਕੇ ਅਮਨ ਦੀ ਮੰਮੀ ਨੇ ਕੁਝ ਸੋਚਦੇ ਹੋਏ ਕਿਹਾ, ਪੁੱਤ, ਇੱਕ ਕੰਮ ਕਰ, ਤੂੰ ਆਪਣੇ 2-4 ਕੱਪੜੇ ਬੈਗ ਵਿੱਚ ਰੱਖ ਲੈ, ਮੈਂ ਤੇਰੇ ਭਰਾ ਦੇ ਨਾਲ ਖੁਦ ਤੈਨੂੰ ਲੈਣ ਆਉਂਗੀ। ਇਹ ਕਹਿੰਦੇ ਹੋਏ ਅਮਨ ਦੀ ਮੰਮੀ ਨੇ ਫੋਨ ਰੱਖ ਦਿੱਤਾ ਤੇ 1 ਘੰਟੇ ਦੇ ਅੰਦਰ ਹੀ ਉਹ ਪਹੁੰਚ ਗਈ ਅਮਨ ਨੂੰ ਲੈਣ ਲਈ। ਅਮਨ ਦੀ ਮੰਮੀ ਨੂੰ ਵੇਖ ਕੇ ਨਿੰਦਰ ਕੌਰ ਹੈਰਾਨ ਸੀ। ਭੈਣ ਜੀ, ਤੁਸੀਂ ਅਚਾਨਕ ਕਿਵੇਂ? ਦੱਸਿਆ ਵੀ ਨਹੀਂ। ਹਾਂ ਭੈਣ ਜੀ, ਦੱਸਿਆ ਤਾਂ ਨਹੀਂ, ਪਰ ਹੁਣ ਦੱਸ ਦਿੰਨੇ ਆ। ਮੈਂ ਆਪਣੀ ਕੁੜੀ ਨੂੰ ਲੈਣ ਆਈ ਆ। ਕਿਉਂ, ਕੁੜੀ ਨੂੰ ਕਿਉਂ? ਭੈਣ ਜੀ, ਬਹੂ ਕਿੱਥੇ ਜਾਊਗੀ ਭਲਾ ਇਸ ਹਾਲਤ ਵਿੱਚ? ਇਹਦੇ ਵਿੱਚ ਕਿਹੜੀ ਵੱਡੀ ਗੱਲ ਆ ਭੈਣ ਜੀ, ਤੁਹਾਡੀ ਕੁੜੀ ਵੀ ਤਾਂ ਆਈ ਆ ਇਸ ਹਾਲਤ ਵਿੱਚ ਆਪਣੇ ਪੇਕੇ, ਫਿਰ ਮੇਰੀ ਕੁੜੀ ਕਿਉਂ ਨਹੀਂ ਜਾ ਸਕਦੀ? ਤੇ ਵੈਸੇ ਵੀ ਜਦੋਂ ਹਰ ਛੋਟੀ ਛੋਟੀ ਲੋੜ ਮੈਂ ਹੀ ਪੂਰੀ ਕਰਨੀ ਆ, ਉਹ ਵੀ ਇੰਨੀ ਦੂਰ ਰਹਿ ਕੇ, ਤਾਂ ਇਸ ਤੋਂ ਤਾਂ ਚੰਗਾ ਆ ਮੈਂ ਉਹਨੂੰ ਉੱਥੇ ਹੀ ਲੈ ਜਾਵਾਂ। ਵੇਖ ਲਿਆ ਮੈਂ ਕਿੰਨੀ ਦੇਖਭਾਲ ਕਰ ਰਹੇ ਹੋ ਤੁਸੀਂ ਮੇਰੀ ਕੁੜੀ ਦੀ, ਤੇ ਕਿਹੋ ਜਿਹੀ ਔਰਤ ਹੋ ਤੁਸੀਂ? ਇੱਕ ਔਰਤ ਹੋ ਕੇ ਦੂਜੀ ਔਰਤ ਦਾ ਦਰਦ ਨਹੀਂ ਸਮਝ ਰਹੇ। ਇੱਕ ਬਾਂਝ ਔਰਤ ਵੀ ਸਮਝ ਜਾਊਗੀ ਕਿ ਇਹੋ ਜਿਹੇ ਟਾਈਮ ਵਿੱਚ ਕਿੰਨੀ ਤਕਲੀਫ ਹੁੰਦੀ ਆ, ਕਿੰਨਾ ਦਰਦ ਹੁੰਦਾ ਆ। ਪਰ ਤੁਸੀਂ ਤਾਂ ਬਸ ਆਪਣੀ ਕੁੜੀ ਦਾ ਦਰਦ ਤਕਲੀਫ ਸਮਝ ਪਾ ਰਹੇ ਹੋ, ਬਹੂ ਦਾ ਨਹੀਂ। ਉਹ ਤੁਹਾਨੂੰ ਤੁਹਾਡੇ ਘਰ ਦਾ ਵਾਰਿਸ ਦੇਣ ਵਾਲੀ ਹੈ, ਘੱਟ ਤੋਂ ਘੱਟ ਇਸੇ ਬਹਾਨੇ ਕੁਝ ਤਾਂ ਧਿਆਨ ਕਰੋ ਉਹਦਾ। ਕੱਲ੍ਹ ਸਵੇਰੇ ਉਹਦੀ ਕਮਰ ਵਿੱਚ ਕਿੰਨੀ ਦਰਦ ਹੋ ਰਹੀ ਸੀ, ਉਤੋਂ ਤੁਸੀਂ ਵੇਸਣ ਦੀ ਕੜ੍ਹੀ ਖਾਣੀ ਆ। ਤੁਸੀਂ ਸੱਸ ਹੋ ਤਾਂ ਕੀ ਹੋਇਆ, ਤੁਹਾਡਾ ਮਨ ਕਦੀ ਨਹੀਂ ਹੋਇਆ ਕਿ ਬਹੂ ਨੂੰ ਕੁਝ ਆਪਣੇ ਹੱਥ ਨਾਲ ਬਣਾ ਕੇ ਖਵਾ ਦੇਵਾਂ? ਮੈਨੂੰ ਤਾਂ ਲੱਗਦਾ ਆ ਤੁਸੀਂ ਆਪਣੀ ਕੁੜੀ ਨੂੰ ਵੀ ਮੇਰੇ ਭਰੋਸੇ ਹੀ ਇੱਥੇ ਬੁਲਾ ਲਿਆ ਆ। ਮੈਂ ਆਪਣੀ ਕੁੜੀ ਲਈ ਸਮਾਨ ਭੇਜਦੀ ਆ, ਤੁਸੀਂ ਉਹਦੇ ਵਿੱਚੋਂ ਕੱਢ ਕੇ ਆਪਣੀ ਕੁੜੀ ਨੂੰ ਦੇ ਦਿੰਦੇ ਹੋ। ਕਿਉਂ, ਤੁਸੀਂ ਮੇਰੇ ਭਰੋਸੇ ਹੀ ਬੁਲਾਇਆ ਆ ਨਾ ਆਪਣੀ ਕੁੜੀ ਨੂੰ ਇੱਥੇ? ਇੰਨਾ ਸੁਣਦੇ ਹੀ ਸ਼ਰਮ ਨਾਲ ਪਾਣੀ ਪਾਣੀ ਹੋ ਗਈ ਸੀ ਅਮਨ ਦੀ ਸੱਸ। ਅਮਨ ਦੀ ਮਾਂ ਨੇ ਕਿਹਾ, ਇੱਕ ਵਾਰ ਅਮਨ ਦਾ ਚਿਹਰਾ ਧਿਆਨ ਨਾਲ ਵੇਖੋ, ਕਿੰਨੀ ਕਮਜ਼ੋਰ ਹੋ ਗਈ ਆ। ਉਹਦਾ ਚਿਹਰਾ, ਸਰੀਰ ਸੁੱਕਦਾ ਜਾ ਰਿਹਾ ਆ ਤੇ ਪੇਟ ਨਿਕਲਦਾ ਜਾ ਰਿਹਾ ਆ। ਤੁਹਾਨੂੰ ਬਿਲਕੁਲ ਵੀ ਚਿੰਤਾ ਨਹੀਂ ਆ। ਸ਼ਾਇਦ ਇਹ ਮੇਰੀ ਹੀ ਗਲਤੀ ਆ, ਜਿਵੇਂ ਤੁਸੀਂ ਆਪਣੀ ਕੁੜੀ ਨੂੰ ਇੱਥੇ ਬੁਲਾ ਲਿਆ ਸੀ, ਮੈਂ ਵੀ ਅਮਨ ਨੂੰ ਆਪਣੇ ਕੋਲ ਬੁਲਾ ਲੈਂਦੀ ਤਾਂ ਚੰਗਾ ਹੁੰਦਾ। ਪਰ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਮੈਂ ਅੱਜ ਹੀ ਅਮਨ ਨੂੰ ਲੈ ਕੇ ਚੱਲੀ ਆ ਤੇ ਜਦੋਂ ਬੱਚਾ ਹੋ ਜਾਊਗਾ ਤੇ ਮੇਰੀ ਕੁੜੀ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਊਗੀ, ਉਸ ਤੋਂ ਬਾਅਦ ਤੁਸੀਂ ਆਪਣੀ ਬਹੂ ਨੂੰ ਆ ਕੇ ਲੈ ਜਾਇਓ। ਇਹ ਕਹਿੰਦੇ ਹੋਏ ਅਮਨ ਦੀ ਮਾਂ ਅਮਨ ਨੂੰ ਲੈ ਕੇ ਚਲੀ ਜਾਂਦੀ ਆ।
ਅਮਨ ਦੀ ਸੱਸ ਦੀ ਹਿੰਮਤ ਹੀ ਨਹੀਂ ਹੋਈ ਕਿ ਉਹ ਅਮਨ ਦੀ ਮੰਮੀ ਦੇ ਅੱਗੇ ਕੁਝ ਬੋਲ ਸਕੇ, ਕਿਉਂਕਿ ਗੱਲ ਵੀ ਤਾਂ ਉਹਨਾਂ ਦੀ ਸਹੀ ਹੀ ਸੀ। ਜਦੋਂ ਦੀ ਅਨੂ ਇੱਥੇ ਆਈ ਸੀ, ਕਦੀ ਵੀ ਅਮਨ ਦੀ ਸੱਸ ਨੇ ਆਪਣੇ ਹੱਥਾਂ ਨਾਲ ਉਹਨੂੰ ਕੁਝ ਨਹੀਂ ਬਣਾ ਕੇ ਖਵਾਇਆ। ਸਾਰਾ ਕੁਝ ਅਮਨ ਦੀ ਮਾਂ ਦੇ ਹੀ ਭਰੋਸੇ ਸੀ। ਅਮਨ ਦੇ ਨਾਲ ਨਾਲ ਅਨੂ ਦੀ ਪਸੰਦ ਦੀ ਚੀਜ਼ ਵੀ ਉਹ ਅਮਨ ਨੂੰ ਕਹਿ ਕੇ ਮੰਗਵਾ ਲੈਂਦੀ ਸੀ। ਹੁਣ ਜਦੋਂ ਅਮਨ ਆਪਣੀ ਮਾਂ ਦੇ ਨਾਲ ਚਲੀ ਗਈ, ਘੱਟ ਤੋਂ ਘੱਟ 9 ਮਹੀਨੇ ਕੁਝ ਆਰਾਮ ਨਾਲ ਤਾਂ ਰਹਿ ਲਊਗੀ ਬਿਨਾਂ ਕਿਸੇ ਚਿੰਤਾ ਦੇ। ਹੁਣ ਚਾਹੇ ਨਿੰਦਰ ਕੌਰ ਆਪਣੀ ਕੁੜੀ ਦੀ ਪਸੰਦ ਦਾ ਸਮਾਨ ਬਾਜ਼ਾਰੋਂ ਮੰਗਾ ਕੇ ਖਵਾਵੇ ਜਾਂ ਬਣਾ ਕੇ ਖਵਾਵੇ, ਉਹਦੇ ਉੱਤੇ ਸੀ। ਤੇ ਅਮਨ ਦੀ ਮੰਮੀ ਹੁਣ ਆਪਣੀ ਕੁੜੀ ਦੀ ਹਰ ਫਰਮਾਇਸ਼ ਨੂੰ ਖੁਦ ਹੀ ਪੂਰਾ ਕਰਦੀ ਸੀ, ਉਹਦੀ ਹਰ ਜ਼ਰੂਰਤ ਨੂੰ ਖੁਦ ਹੀ ਪੂਰਾ ਕਰਦੀ ਸੀ। ਤਾਂ ਵਾਰ-ਵਾਰ ਇੰਨੀ ਦੂਰ ਭੇਜਣ ਤੋਂ ਚੰਗਾ ਇਹੋ ਸੀ ਕਿ ਉਹਨੂੰ ਆਪਣੇ ਕੋਲ ਰੱਖ ਕੇ ਆਪਣੀ ਕੁੜੀ ਦੀ ਖੁਆਇਸ਼ ਨੂੰ ਪੂਰਾ ਕਰਦੀ। ਇਸੇ ਲਈ ਅਮਨ ਦੀ ਮਾਂ ਦਾ ਫੈਸਲਾ ਆਪਣੀ ਜਗ੍ਹਾ ਪੂਰੀ ਤਰ੍ਹਾਂ ਸਹੀ ਸੀ। ਹੁਣ ਇਸ ਹਾਲਤ ਵਿੱਚ ਅਨੂ ਆਪਣੀ ਮਾਂ ਦੇ ਨਾਲ ਖੁਸ਼ ਤੇ ਅਮਨ ਆਪਣੀ ਮਾਂ ਦੇ ਨਾਲ ਖੁਸ਼। ਸੋ ਦੋਸਤੋ, ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।